ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ, ਵੀਰ, ਭਰਾ ਠੀਕ ਠਾਕ ਹੋਣਗੇ। ਜ਼ਕਰੀਆ, Guru Gobind Singh Ji ਆਪਾਂ ਜਾਣਦੇ ਆਂ ਕਿ ਉਹ 10ਵੇਂ ਗੁਰੂ ਨੇ ਤੇ ਉਹ ਸਿੱਖਇਜ਼ਮ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਮਤਲਬ ਕਿ ਕੰਟਰੀਬਿਊਸ਼ਨ ਕਹਿ ਲਓ ਜਾਂ ਸਿੱਖਇਜ਼ਮ ਨੂੰ ਦੁਬਾਰਾ ਤੋਂ ਖੜ੍ਹਾ ਕਰਨ ਦੇ ਵਿੱਚ ਨਾ ਬਹੁਤ ਜ਼ਿਆਦਾ ਹੱਥ ਹੈ। ਤੇ ਇਹ ਅੱਜ ਦੀ ਜਿਹੜੀ ਆਪਾਂ ਜ਼ਕਰੀਆ ਵੀਡੀਓ ਦੇਖਣੀ ਨਾ, ਇਹਦੇ 'ਚ ਇਹ ਇਨਫੋਰਮੇਸ਼ਨ ਸ਼ੇਅਰ ਕੀਤੀ ਜਾ ਰਹੀ ਹੈ ਕਿ ਜਿਹੜੇ Guru Gobind Singh Ji ਨੇ, ਉਹਨਾਂ ਨੇ 10 ਐਸੇ ਲੋਕਾਂ ਤੋਂ ਮਿਲਣ ਤੋਂ, ਮਿਲਾਪ ਕਰਨ ਤੋਂ ਜਾਂ ਉਹਨਾਂ ਦੀ ਯਾਰੀ ਦੋਸਤੀ ਤੋਂ ਮਨ੍ਹਾ ਕੀਤਾ।
ਰਿਸ਼ਤੇਦਾਰੀ ਤੋਂ।
ਹਾਂ, ਰਿਸ਼ਤੇਦਾਰੀ ਤੋਂ ਮਨ੍ਹਾ ਕੀਤਾ। ਹਾਲਾਂਕਿ ਜ਼ਕਰੀਆ, ਆਪਾਂ ਗੁਰੂਆਂ ਦੇ ਬਾਰੇ ਸੁਣਦੇ ਆਏ ਹਾਂ ਕਿ ਵੀ ਗੁਰੂ ਜਿਹੜੇ ਸੀ ਉਹ ਜ਼ਿਆਦਾਤਰ ਸੋਸ਼ਲ ਹੁੰਦੇ ਸੀ ਤੇ ਉਹ ਤੇ ਹਰ ਕਿਸੇ ਨੂੰ ਰੱਬ ਵੱਲ ਬੁਲਾਉਂਦੇ ਰਹੇ, ਲੇਕਿਨ ਗੁਰੂ ਨੇ ਮਨ੍ਹਾ ਵੀ ਕੀਤਾ। ਇਹ ਤੇ ਆਪਾਂ ਹੁਣ ਵੀਡੀਓ
ਮਨ੍ਹਾ ਜਾਂ ਇਸ ਵਾਸਤੇ ਕੀਤਾ ਜਾਂਦਾ ਨਾ ਕਿ ਤਾਂ ਕਿ ਉਹਨਾਂ ਦੀ ਵਜ੍ਹਾ ਤੋਂ ਤੁਹਾਡੀ ਜ਼ਾਤ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਹਾਂ, ਹੋ ਸਕਦਾ ਕਿ ਵੀ ਕੋਈ ਲੋਕ ਐਸੇ ਹੁੰਦੇ ਨੇ ਨਾ ਕਿ ਜਿਨ੍ਹਾਂ ਦਾ ਕੰਮ ਜ਼ਰਰ ਪਹੁੰਚਾਉਣਾ ਹੀ ਹੁੰਦਾ, ਨੁਕਸਾਨ ਪਹੁੰਚਾਉਣਾ ਹੀ ਹੁੰਦਾ ਹੈ। ਤੇ ਉਹ ਕਿਹੜੇ ਲੋਕ ਨੇ, ਉਹ ਆਪਾਂ ਹੁਣ ਵੀਡੀਓ 'ਚ ਦੇਖਨੇ ਆਂ।
ਬਹੁਤ ਘੱਟ ਲੋਕ ਇਹ ਜਾਣਦੇ ਆ, ਬਹੁਤ ਘੱਟ ਸੰਗਤ ਨੂੰ ਪਤਾ ਹੈ ਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਜੀ ਨੇ ਅਜਿਹੇ 10 ਲੋਕਾਂ ਦੇ ਨਾਲ ਕਦੇ ਵੀ ਮੇਲ ਨਹੀਂ ਰੱਖਣਾ, ਇੱਕ ਸਿੱਖ ਨੇ, ਸਿੰਘ ਨੇ, ਤੇ ਇਹਨਾਂ ਦਾ ਵਸਾਹ ਨਹੀਂ ਕਰਨਾ। ਮਹਾਰਾਜ ਨੇ ਕਿਹਾ ਸੀ। ਉਹ ਲੋਕ ਕਿਹੜੇ ਆ, ਇਹਨਾਂ ਬਾਰੇ ਪੂਰਨ ਰੂਪ ਦੇ ਵਿੱਚ ਸੰਗਤ ਨੂੰ ਅਜੇ ਤੱਕ ਜਾਣਕਾਰੀ ਨਹੀਂ। ਤਾਂ ਆਓ ਆਪਾਂ ਸਮਝੀਏ, ਜਾਣੀਏ ਉਹ 10 ਤਰ੍ਹਾਂ ਦੇ ਲੋਕ ਜਿਨ੍ਹਾਂ ਤੋਂ ਮਹਾਰਾਜ ਨੇ ਹਮੇਸ਼ਾ ਹੀ ਦੂਰ ਰਹਿਣ ਲਈ ਕਿਹਾ ਹੈ। ਹਾਲਾਂਕਿ ਸਤਿਗੁਰੂ ਮਹਾਰਾਜ ਪ੍ਰੇਮ ਦੀ ਮੂਰਤੀ ਨੇ, ਉਹਨਾਂ ਨੇ ਸਭ ਦੇ ਨਾਲ ਪਿਆਰ ਕੀਤਾ, ਪਰ ਅਜਿਹਾ ਕੀ ਹੋ ਗਿਆ? ਸਤਿਗੁਰੂ ਮਹਾਰਾਜ ਨੇ ਸਦਾ ਹੀ ਦੱਸਿਆ, ਇਹ 10 ਤਰ੍ਹਾਂ ਦੇ ਲੋਕਾਂ ਤੋਂ ਸਦਾ ਦੂਰ ਰਹੋ। ਕਿਤੇ ਅਜਿਹਾ ਤਾਂ ਨਹੀਂ ਤੁਸੀਂ ਅਜਿਹੇ ਲੋਕਾਂ ਦੇ ਨਾਲ ਮੇਲ ਬਣਾਇਆ ਹੋਵੇ ਜਿਨ੍ਹਾਂ ਤੋਂ ਮਹਾਰਾਜ ਨੇ ਮਨ੍ਹਾ ਕੀਤਾ ਹੈ। ਤਾਂ ਹਰ ਇੱਕ ਗੁਰਸਿੱਖ ਨੂੰ ਸਿੱਖਾਂ ਦੇ ਘਰੇ ਜਨਮ ਲੈ ਕੇ ਇਹ ਗੱਲ ਸਮਝਣੀ, ਜਾਣਨੀ ਬੜੀ ਜ਼ਰੂਰੀ ਆ ਕਿ ਉਹ ਕਿਹੜੇ 10 ਤਰ੍ਹਾਂ ਦੇ ਲੋਕ ਆ ਜਿਨ੍ਹਾਂ ਦਾ ਆਪਾਂ ਵਿਸਾਹ ਨਹੀਂ ਕਰਨਾ, ਜਿਨ੍ਹਾਂ ਤੇ ਵਿਸ਼ਵਾਸ ਨਹੀਂ ਕਰਨਾ, ਜਿਨ੍ਹਾਂ ਤੋਂ ਸਦਾ ਹੀ ਦੂਰੀ ਬਣਾ ਕੇ ਰੱਖਣੀ ਆ। ਤਾਂ ਆਓ ਸੰਗਤ ਜੀ, ਆਪਾਂ ਇਹ ਕੌਣ ਹਨ ਇਹ ਲੋਕ, ਕਿਉਂ ਇਹਨਾਂ ਤੋਂ ਦੂਰੀ ਬਣਾ ਕੇ ਰੱਖਣੀ ਆ, ਸਾਰੀ ਆਪਾਂ ਵਿਚਾਰ ਜਿਹੜੀ ਅੱਜ ਸਰਵਣ ਕਰਾਂਗੇ। ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ ਸੀ। ਮਹਾਰਾਜ ਕਹਿਣ ਲੱਗੇ, ਜਿਨ੍ਹਾਂ ਦਾ ਮੈਂ ਨਾਮ ਲਵਾਂਗਾ, ਇਹਨਾਂ ਦਾ ਕਦੇ ਵੀ ਵਿਸਾਹ ਨਹੀਂ ਕਰਨਾ, ਇਹਨਾਂ ਦੇ ਨਾਲ ਕਦੇ ਵੀ ਤੁਸੀਂ ਮੇਲ ਨਹੀਂ ਕਰਨਾ। ਸਭ ਤੋਂ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਮੋਨੇ ਲੋਕ, ਰੋਡੇ ਲੋਕ, ਜਿਹੜੇ ਸਾਰੇ ਕੇਸ ਮੂੰਹ ਜਿਹੜਾ ਮੁਨਾਉਣ ਵਾਲੇ ਹੁੰਦੇ ਆ, ਇਹਨਾਂ ਤੇ ਮਹਾਰਾਜ ਨੇ ਆਖਿਆ ਸੀ, ਇਹਨਾਂ ਦੇ ਨਾਲ ਮੇਲ ਨਾ ਕਰਿਓ, ਇਹਨਾਂ ਦੇ ਨਾਲ ਰੋਟੀ ਆਪਣੀ ਬੇਟੀ ਦੀ ਸਾਂਝ ਨਾ ਕਰਿਓ।
ਰਿਸ਼ਤਾ ਨਾ ਬਣਾਇਓ ਭਾਵ ਇਹਨਾਂ ਦੇ ਨਾਲ। ਮਹਾਰਾਜ ਨੇ ਆਖਿਆ ਸੀ ਜਿਨ੍ਹਾਂ ਨੇ ਕੇਸ ਕਤਲ ਕੀਤੇ ਹੋਣ। ਇੱਥੇ ਤੁਹਾਨੂੰ ਹੋ ਸਕਦਾ ਵੀ ਇਹ ਗੱਲਾਂ ਚੰਗੀਆਂ ਨਾ ਲੱਗਣ, ਪਰ ਇੱਥੇ ਤੁਹਾਨੂੰ ਜੋ ਰਹਿਤ ਮਰਿਆਦਾ ਵਿੱਚ ਹੈ ਉਹੀ ਪੜ੍ਹ ਕੇ ਸੁਣਾਇਆ ਜਾ ਰਿਹਾ, ਜਿਹੜੇ ਬਚਨ ਦਸਵੇਂ ਪਾਤਸ਼ਾਹ ਜੀ ਨੇ ਸਾਨੂੰ ਦਿੱਤੇ ਸੀਗੇ, ਕਹੇ ਸੀ। ਆਪਾਂ ਉਹ ਸਰਵਣ ਕਰਨੇ ਆ ਪਹਿਲਾਂ, ਫਿਰ ਕਿਸੇ ਫੈਸਲੇ ਤੇ ਪੁੱਜਣਾ ਵੀ ਗੁਰੂ ਸਾਹਿਬ ਜੀ ਨੇ ਇਉਂ ਕਿਉਂ ਕਹਿ ਦਿੱਤਾ। ਮਹਾਰਾਜ ਨੇ ਆਖਿਆ ਜਿਹੜੇ ਰੋਡੇ ਲੋਕ ਆ, ਇਹਨਾਂ ਦੇ ਨਾਲ ਮੇਲ ਨਹੀਂ ਕਰਨਾ ਕਦੇ ਵੀ। ਦੂਜੀ ਤਰ੍ਹਾਂ ਦੇ ਲੋਕ ਜਿਹੜੇ ਸਿਰਗੁੰਮ ਆ, ਸਿਰਗੁੰਮ ਉਹਨਾਂ ਨੂੰ ਕਹਿੰਦੇ ਸੀ ਜਿਹੜੇ ਵਿਚਾਲਿਓਂ ਸਿਰ ਮੁਨਾ ਲੈਂਦੇ ਸੀ, ਉੱਤੋਂ ਉੱਤੋਂ ਕੇਸ ਰੱਖ ਲੈਂਦੇ ਸੀ, ਉਹਨਾਂ ਨੂੰ ਸਿਰਗੁੰਮ ਕਿਹਾ ਜਾਂਦਾ ਸੀਗਾ। ਇਹਨਾਂ ਦੇ ਨਾਲ ਮੇਲ ਨਹੀਂ ਬਣਾਉਣਾ। ਤੇ ਮਹਾਨ ਕੋਸ਼ ਦੇ ਵਿੱਚ ਇਹਦੇ ਜਿਹੜੇ ਅਰਥ ਲਿਖੇ ਆ ਸਿਰਗੁੰਮ ਦੇ, ਉਹ ਇਉਂ ਵੀ ਲਿਖੇ ਹੋਏ ਆ ਵੀ ਜਿਹੜਾ ਬੰਦਾ ਅੰਮ੍ਰਿਤ ਛਕ ਕੇ ਬੇਅਦਬੀ ਕਰ ਦੇਵੇ, ਅੰਮ੍ਰਿਤ ਛਕ ਕੇ ਕੇਸ ਕਟਾ ਲਵੇ ਬਾਅਦ ਵਿੱਚੋਂ ਜਾਂ ਦਾੜ੍ਹੀ ਕਟਾ ਲਵੇ, ਉਹਦੇ ਨਾਲ ਵੀ ਆਪਾਂ ਨਾਤਾ ਰਿਸ਼ਤਾ ਰੱਖਣਾ ਨਹੀਂ ਹੈਗਾ। ਉਹਨੂੰ ਸਿਰਗੁੰਮ ਕਿਹਾ ਜਾਂਦਾ, ਉਹਨੂੰ ਵੀ ਸਿਰਗੁੰਮ ਕਹਿੰਦੇ ਆ। ਇਹਨਾਂ ਨਾਲ ਮੇਲ ਨਹੀਂ ਕਰਨਾ। ਇਹ ਮੈਂ ਨਹੀਂ ਕਹਿ ਰਿਹਾ ਆਪਣੇ ਕੋਲੋਂ, ਸਤਿਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਚਨ ਆ। ਹੁਣ ਤੀਜੇ ਤਰ੍ਹਾਂ ਦੇ ਉਹ ਕਿਹੜੇ ਲੋਕ ਆ? ਨੜੀ ਮਾਰ। ਹੁਣ ਆਪ ਜੀ ਕਹੋਗੇ ਨੜੀ ਮਾਰ ਕੌਣ ਹੁੰਦੇ ਆ? ਤਮਾਕੂ ਪੀਣੇ, ਜਿਹੜੇ ਤਮਾਕੂ, ਸਿਗਰਟ, ਨਸਵਾਰ, ਬੀੜੀ, ਜਰਦਾ ਇਹ ਵਰਤਣ ਵਾਲੇ ਆ, ਇਹਨਾਂ ਨਾਲ ਮੇਲ ਨਹੀਂ ਕਰਨਾ। ਕਿਉਂ ਨਹੀਂ ਕਰਨਾ? ਦੇਖੋ, ਬੁਰੀ ਸੰਗਤ ਨਾਲੋਂ ਤਾਂ ਬੰਦਾ ਇਕੱਲਾ ਹੀ ਚੰਗਾ ਹੁੰਦਾ। ਗੁਰਮੁਖ ਪਿਆਰਿਓ, ਇਹ ਅਸੀਂ ਜਾਣਦੇ ਹਾਂ ਵੀ ਬੁਰੀ ਸੰਗਤ ਵਿੱਚ ਜਦੋਂ ਬੰਦਾ ਫਸ ਜਾਵੇ, ਇਹ ਚਿੱਕੜ ਵਿੱਚ ਨਿਕਲਣਾ ਕਿੰਨਾ ਔਖਾ। ਅੱਜ ਕੱਲ੍ਹ ਅਸੀਂ ਵੇਖਦੇ ਹਾਂ ਨੌਜਵਾਨ ਨਸ਼ੇ 'ਤੇ ਲੱਗੇ ਹੋਏ ਆ, ਕਿੰਨੇ ਉਹਨਾਂ ਦੇ ਘਰ ਬਰਬਾਦ ਹੋ ਰਹੇ ਆ। ਪੈਸਾ ਤਾਂ ਬਰਬਾਦ ਹੋ ਹੀ ਰਿਹਾ, ਜ਼ਿੰਦਗੀਆਂ ਬਰਬਾਦ ਹੋ ਰਹੀਆਂ ਨੇ। ਇੱਕ ਨਹੀਂ, ਬਹੁਤ ਸਾਰੀਆਂ ਜ਼ਿੰਦਗੀਆਂ, ਜਿਹਦੇ ਨਾਲ ਉਹ ਵਿਆਹੇ ਹੋਏ ਆ ਉਹਨਾਂ ਦੀ ਜ਼ਿੰਦਗੀ, ਬੱਚਿਆਂ ਦੀ ਜ਼ਿੰਦਗੀ। ਤਾਂ ਹੀ ਮਹਾਰਾਜ ਨੇ ਦੇਖੋ ਕਿੰਨਾ ਸਮਾਂ ਪਹਿਲਾਂ ਕਹਿ ਦਿੱਤਾ, ਇਹ ਤਮਾਕੂ ਪੀਣੇ, ਇਹ ਸਿਗਰਟ ਪੀਣੇ, ਹੁੱਕਾ ਪੀਣੇ, ਇਹਨਾਂ ਦੇ ਨਾਲ ਕਦੇ ਮੇਲ ਨਹੀਂ ਰੱਖਣਾ। ਕਿਉਂਕਿ ਜਦੋਂ ਜਾ ਕੇ ਬੈਠਾਂਗੇ ਨਾ, ਇਹਨਾਂ ਨੂੰ ਦੇਖਾਂਗੇ, ਮਨ ਜਿਹੜਾ ਵਾ ਉਹ ਕਿਤੇ ਨਾ ਕਿਤੇ ਦੇਖ ਦੇਖ ਕੇ ਇਹੋ ਜਿਹੀਆਂ ਚੀਜ਼ਾਂ ਉਲਝਣਾਂ 'ਚ ਛੇਤੀ ਫਸ ਜਾਂਦਾ। ਮਹਾਰਾਜ ਨੇ ਆਖਿਆ ਨੜੀ ਮਾਰਾਂ ਤੋਂ ਸਦਾ ਹੀ ਦੂਰ ਰਹਿਣਾ ਵਾ। ਅੱਗੇ ਹੁਣ ਉਹ ਚੌਥੀ ਤਰ੍ਹਾਂ ਦੇ ਲੋਕ ਜਿਨ੍ਹਾਂ ਬਾਰੇ ਸਤਿਗੁਰੂ ਮਹਾਰਾਜ ਨੇ ਆਖਿਆ ਸੀ ਇਹਨਾਂ ਨਾਲ ਮੇਲ ਨਹੀਂ ਕਰਨਾ, ਉਹ ਹੈਗੇ ਆ ਕੁੜੀਆਂ ਵੇਚਣ ਵਾਲੇ, ਆਪਣੀਆਂ ਧੀਆਂ ਨੂੰ ਵੇਚਣ ਵਾਲੇ, ਲੜਕੀਆਂ ਦੇ ਪੈਸੇ ਲੈਣ ਵਾਲੇ। ਬਹੁਤ ਤਰੀਕੇ ਨਾਲ ਲੜਕੀਆਂ ਨੂੰ ਵੇਚਿਆ ਜਾਂਦਾ ਸੀ। ਮਹਾਰਾਜ ਨੇ ਆਖਿਆ ਧੀਆਂ ਨੂੰ ਵੇਚ ਕੇ ਪੈਸੇ ਲੈ ਲੈਣੇ ਬੜੀ ਮਾੜੀ ਗੱਲ ਆ, ਇਹਨਾਂ 'ਤੇ ਕਦੇ ਇਤਬਾਰ ਨਹੀਂ ਕਰਨਾ, ਇਹਨਾਂ ਨਾਲ ਮੇਲ ਨਹੀਂ ਕਰਨਾ। ਸਿੱਖ ਨੇ ਸਦਾ ਹੀ ਇਹਨਾਂ ਤੋਂ ਦੂਰੀ ਬਣਾ ਕੇ ਰੱਖਣੀ ਆ।
ਇਹ ਦਸਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਆ, ਕਿਸੇ ਆਮ ਬੰਦੇ ਦੇ ਬਚਨ ਨਹੀਂ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਗੁਰਮੁਖ ਪਿਆਰਿਓ, ਇਹ ਜਿਹੜੇ 10 ਸਰੂਪ ਆ, ਇਹ ਅਕਾਲ ਪੁਰਖ ਦੇ ਹੀ ਹਨ। ਇਸ ਤੋਂ ਬਾਅਦ ਮਹਾਰਾਜ ਨੇ ਉਹ ਪੰਜਵੇਂ ਤਰ੍ਹਾਂ ਦੇ ਲੋਕ ਕਿਹੜੇ ਆ ਜਿਨ੍ਹਾਂ ਤੋਂ ਸਦਾ ਹੀ ਦੂਰੀ ਬਣਾ ਕੇ ਰੱਖੀ ਆ, ਕਿਹਾ ਵੀ ਇਹਨਾਂ ਦੇ ਨਾਲ ਸਾਡਾ ਕੋਈ ਨਾਤਾ ਨਹੀਂ, ਸਾਡੇ ਸਿੱਖ ਦਾ ਕੋਈ ਰਿਸ਼ਤਾ ਨਹੀਂ ਹੋ ਸਕਦਾ। ਉਹ ਆ ਕੁੜੀ ਮਾਰ, ਜਿਹੜੇ ਜੰਮਦਿਆਂ ਸਾਰ ਕੁੜੀਆਂ ਨੂੰ ਮਾਰ ਦਿੰਦੇ ਆ। ਮਹਾਰਾਜ ਕਹਿੰਦੇ ਸੀ ਇਹਨਾਂ ਦੇ ਨਾਲ ਨਾ ਰੋਟੀ ਦੀ ਸਾਂਝ ਵੀ ਨਹੀਂ ਕਰਨੀ। ਇਹ ਜੇ ਅੰਮ੍ਰਿਤ ਛਕ ਲੈਣ, ਰਹਿਤ ਰੱਖਣ, ਖੋਟਾ ਪੁਣਾ ਛੱਡ ਦੇਣ, ਫੇਰ ਸਿੱਖ ਆ, ਫਿਰ ਸਾਡੇ ਭਾਈ ਆ। ਪਰ ਇਸ ਤੋਂ ਬਿਨਾਂ ਜੇ ਨਹੀਂ ਰਹਿਤ ਰੱਖਦੇ, ਫਿਰ ਇਹਨਾਂ ਦੇ ਨਾਲ ਨਹੀਂ ਮੇਲ ਕਰਨਾ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਮਹਾਰਾਜ ਨੇ ਆਖਿਆ ਇਹਨਾਂ ਦਾ ਵਿਸਾਹ ਨਹੀਂ ਕਰਨਾ ਬਿਲਕੁਲ ਵੀ, ਵਿਸ਼ਵਾਸ ਆਪਾਂ ਕਰ ਹੀ ਨਹੀਂ ਸਕਦੇ ਇਹਨਾਂ ਤੇ। ਜਿਹੜਾ ਆਪਣੀ ਧੀ ਨੂੰ ਹੀ ਵੇਚ ਸਕਦਾ, ਉਹਦੇ ਤੇ ਆਪਾਂ ਕੀ ਯਕੀਨ ਕਰ ਲਾਂਗੇ ਸੰਗਤ ਜੀ। ਆਹ ਮੋਨੇ, ਸਿਰ ਗੁੰਮ, ਨੜੀ ਮਾਰ, ਕੁੜੀ ਮਾਰ, ਲੜਕੀਆਂ ਵੇਚਣ ਵਾਲੇ, ਇਹ ਜਿਹੜੇ ਆ, ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ। ਅੱਗੇ ਮੈਂ ਤੁਹਾਨੂੰ ਹੋਰ ਦੱਸਦਾ, ਪੰਜ ਤਰ੍ਹਾਂ ਦੇ ਲੋਕ ਤਾਂ ਮੈਂ ਤੁਹਾਨੂੰ ਦੱਸ ਦਿੱਤੇ ਆ, ਹੋਰ ਵੀ ਪੰਜ ਕਿਹੜੇ ਨੇ ਉਹ? ਇਹ ਆਪ ਜੀ ਨੇ ਸ਼ਾਇਦ ਹੀ ਪਹਿਲਾਂ ਪੂਰਨ ਰੂਪ ਦੇ ਵਿੱਚ ਇਹ ਸਰਵਣ ਕੀਤਾ ਹੋਵੇ, ਤਾਂ ਆਓ ਉਹਨਾਂ ਬਾਰੇ ਵੀ ਜਾਣੀਏ। ਉਹ ਹੁਣ ਕਿਹੜੇ ਆ ਜਿਨ੍ਹਾਂ ਦਾ ਤਾਂ ਬਿਲਕੁਲ ਵੀ ਆਪਾਂ ਵਿਸਾਹ ਹੀ ਨਹੀਂ ਕਰ ਸਕਦੇ, ਜਿਨ੍ਹਾਂ ਦਾ ਬਿਲਕੁਲ ਯਕੀਨ ਨਹੀਂ ਕਰ ਸਕਦੇ, ਕੀ ਪਤਾ ਕਦੋਂ ਧੋਖਾ ਦੇ ਜਾਣ। ਉਹਨਾਂ ਬਾਰੇ ਵੀ ਇਤਿਹਾਸ ਵਿੱਚੋਂ ਆਪਾਂ ਸਮਝੀਏ। ਇਹ ਕੋਈ ਆਪਣੀ ਕਥਾ ਆਪਣੇ ਕੋਲੋਂ ਨਹੀਂ ਕਹੀ ਗਈ, ਇਹ ਦਸਵੇਂ ਪਾਤਸ਼ਾਹ ਜੀ ਦੇ ਬਚਨ ਆ। ਇਹ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਵਾ। ਤਾਂ ਆਓ ਜਾਣੀਏ ਉਹ ਕਿਹੜੇ ਆ ਜਿਨ੍ਹਾਂ ਦਾ ਵਿਸਾਹ ਨਹੀਂ ਕਰਨਾ। ਮਹਾਰਾਜ ਕਹਿੰਦੇ ਸੀ ਮੀਣੇ, ਮੀਣੇ ਲੋਕ। ਇਹ ਕੌਣ ਆ? ਮੀਣੇ ਕੌਣ ਹੁੰਦੇ ਆ? ਬਾਬਾ ਪ੍ਰਿਥੀ ਚੰਦ ਦੀ ਔਲਾਦ ਵਿੱਚੋਂ ਕੋਠੇ ਵਾਲੇ ਸੋਢੀ ਆ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਾਰਨ ਲਈ ਜ਼ਹਿਰ ਭੇਜਿਆ ਸੀਗਾ, ਦਾਈ ਨੂੰ ਭੇਜਿਆ ਸੀਗਾ ਵੀ ਜਾ ਦੁੱਧ ਪਿਲਾ ਦੇ, ਉਹਦੇ ਅਸਥਾਨਾਂ ਨੂੰ ਜ਼ਹਿਰ ਲਾ ਕੇ ਭੇਜ ਦਿੱਤਾ ਸੀ, ਸਪੋਲੀਆ ਛੱਡਿਆ ਸੀ, ਬ੍ਰਾਹਮਣ ਤੋਂ ਜ਼ਹਿਰ ਦਵਾਈ ਸੀਗੀ। ਬਹੁਤ ਜ਼ਿਆਦਾ ਸਾਜ਼ਿਸ਼ਾਂ ਕੀਤੀਆਂ ਗੁਰੂ ਘਰ ਦੇ ਨਾਲ ਛੇਵੇਂ ਪਾਤਸ਼ਾਹ ਜੀ ਨੂੰ ਮਾਰਨ ਵਾਸਤੇ। ਪਰ ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੇ ਕੋਈ। ਜਿਹਦੇ ਵੱਲ ਵਾਹਿਗੁਰੂ ਹੋਵੇ, ਲੱਖਾਂ ਬਾਹਾਂ ਵੀ ਉਹਦਾ ਕੁਝ ਨਹੀਂ ਵਿਗਾੜ ਸਕਦੀਆਂ। ਇਸੇ ਕਰਕੇ ਨਾ ਆਹ ਵੈਰ ਕਰਨ ਵਾਲੇ ਜਿਹੜੇ ਬਾਬਾ ਪ੍ਰਿਥੀ ਚੰਦ ਜੀ ਸੀਗੇ, ਜਿਨ੍ਹਾਂ ਨੂੰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਮੀਣੇ ਕਰਕੇ ਛੱਡ ਦਿੱਤਾ ਸੀ। ਇਸ ਕਰਕੇ ਪ੍ਰਿਥੀ ਚੰਦ ਵੀ ਸਾਧ ਸੰਗਤ ਜੀ ਗੁਰੂ ਘਰ ਦੇ ਨਾਲ ਮਿਲ ਨਹੀਂ ਸਕਦਾ, ਮਿਲਣ ਵਾਲਾ ਨਹੀਂ। ਦਸਵੇਂ ਪਾਤਸ਼ਾਹ ਜੀ ਜਦੋਂ ਮਾਲਵੇ ਨੂੰ ਆਏ ਆ ਨਾ, ਤਾਂ ਸੋਢੀ ਵੰਸ਼ ਦੇ ਵਿੱਚੋਂ ਕੌਲ ਸੋਢੀ ਨੇ ਆ ਕੇ ਬੇਨਤੀ ਕੀਤੀ, ਮਹਾਰਾਜ, ਅਸੀਂ ਤਾਂ ਗੁਰੂ ਘਰ ਤੋਂ ਵਿਛੜੇ ਹੋਏ ਆਂ, ਅਸੀਂ ਕਿਸੇ ਤਰ੍ਹਾਂ ਮਿਲ ਸਕਦੇ ਆਂ? ਤਾਂ ਸਤਿਗੁਰੂ ਮਹਾਰਾਜ ਨੇ ਆਖਿਆ ਸੀ, ਹਾਂ ਭਾਈ, ਜੇ ਤੁਸੀਂ ਪੁਰਾਣੀਆਂ ਆਦਤਾਂ ਛੱਡ ਕੇ ਅੰਮ੍ਰਿਤ ਛਕ ਲਵੋਗੇ ਤਾਂ ਅਸੀਂ ਤੁਹਾਨੂੰ ਮੇਲ ਸਕਦੇ ਹਾਂ ਪੰਥ ਵਿੱਚ। ਫਿਰ ਕੌਲ ਸੋਢੀ ਦੇ ਪੁੱਤਰਾਂ ਤੇ ਭਰਾਵਾਂ ਨੇ ਅੰਮ੍ਰਿਤ ਛਕਿਆ ਸੀਗਾ ਸ਼੍ਰੀ ਦਮਦਮਾ ਸਾਹਿਬ ਜੀ ਆ ਕੇ। ਇਉਂ ਫਿਰ ਇਹਨਾਂ ਦਾ ਮੇਲ ਹੋਇਆ। ਜਿਹੜੇ ਅੰਮ੍ਰਿਤ ਛਕਣ ਉਹ ਮਿਲ ਸਕਦੇ ਆ, ਨਹੀਂ ਤਾਂ ਪਾਪੀ ਸੰਗਤ ਮੀਣਿਆਂ ਦੀ ਨਹੀਂ ਕਰਨੀ ਹੈਗੀ। ਜਿਹੜੇ ਕਹਿ ਦੇਣ ਅਸੀਂ ਗੁਰੂ ਤੇਰੇ ਹੋ ਗਏ ਆ, ਫਿਰ ਉਹਨਾਂ ਨੂੰ ਤਾਂ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨਾਲ ਮੇਲ ਕਰ ਲਈਏ ਆਪਾਂ, ਪਰ ਜਿਹੜੇ ਨਹੀਂ ਉਹਨਾਂ ਦਾ ਵਸਾਹ ਨਹੀਂ ਕਰਨਾ। ਗੁਰਮੁਖ ਪਿਆਰਿਓ, ਇਹ ਦਸਵੇਂ ਪਾਤਸ਼ਾਹ ਜੀ ਨੇ ਆਪਾਂ ਨੂੰ ਰੋਕਿਆ ਹੋਇਆ ਤੇ ਗੁਰੂ ਜਿੱਥੋਂ ਰੋਕ ਦਵੇ ਉਧਰ ਜਾਣਾ ਨਹੀਂ ਚਾਹੀਦਾ। ਜੇ ਜਾਵਾਂਗੇ ਤਾਂ ਘਾਟਾ ਹੀ ਖਾਵਾਂਗੇ। ਅੱਗੇ ਹੁਣ ਸੱਤਵੀਂ ਤਰ੍ਹਾਂ ਦੇ ਉਹ ਕਿਹੜੇ ਲੋਕ ਆ? ਰਾਮ ਰਾਈਏ। ਇਹਨਾਂ ਨੂੰ ਰਾਮ ਰਾਈਏ ਕਿਹਾ ਜਾਂਦਾ। ਇਹ ਕਿਹੜੇ ਆ? ਇਹ ਰਾਮ ਰਾਈਏ ਡੇਹਰਾਦੂਨ ਵਾਲੇ। ਬਾਬਾ ਰਾਮ ਰਾਏ ਜੀ ਕੌਣ ਸੀਗੇ? ਸੱਤਵੇਂ ਪਾਤਸ਼ਾਹ ਗੁਰੂ ਹਰ ਰਾਏ ਸਾਹਿਬ ਜੀ ਦੇ ਵੱਡੇ ਪੁੱਤਰ ਸੀਗੇ। ਇਹਨਾਂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਪਣੇ ਛੋਟੇ ਭਰਾ ਨਾਲ ਬਹੁਤ ਈਰਖਾ ਕੀਤੀ ਸੀ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਈਰਖਾ ਕਰਕੇ ਚੁਗਲੀਆਂ ਵੀ ਕੀਤੀਆਂ ਸੀ। ਬਾਬਾ ਰਾਮ ਰਾਏ ਜੀ ਨੇ ਕੀ ਕੀਤਾ ਸੀ? ਕਰਾਮਾਤਾਂ ਦਿਖਾ ਕੇ ਬਹੁਤ ਮਸੰਦ ਬਣਾ ਲਏ ਸੀ ਆਪਣੇ। ਤੇ ਸਭ ਤੋਂ ਵੱਡੀ ਭੁੱਲ ਜਿਹੜੀ ਇਹਨਾਂ ਤੋਂ ਹੋਈ ਸੀਗੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮਿੱਟੀ ਮੁਸਲਮਾਨ ਕੀ ਨੂੰ ਔਰੰਗਜ਼ੇਬ ਦੀ ਕਚਹਿਰੀ ਵਿੱਚ ਮਿੱਟੀ ਬੇਈਮਾਨ ਕੀ ਕਰ ਦਿੱਤਾ ਸੀਗਾ। ਉਦੋਂ ਸੱਤਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਤੂੰ ਸਾਡਾ ਪੁੱਤਰ ਨਹੀਂ ਹੋ ਸਕਦਾ, ਗੁਰੂ ਘਰ ਤੋਂ ਤੂੰ ਖਾਰਜ ਹੈ, ਇਹਦੇ ਨਾਲ ਸਾਡਾ ਕੋਈ ਵੀ ਸਿੱਖ ਨਾ ਵਰਤੇ। ਮਹਾਰਾਜ ਜੀ ਨੇ ਇੱਥੋਂ ਤੱਕ ਕਹਿ ਦਿੱਤਾ ਸੀ, ਕੋਈ ਪੈਸਾ ਟਕਾ ਇਹਨਾਂ ਨੂੰ ਨਾ ਦਿਓ। ਲਾਹੌਰ ਸ਼ਹਿਰ ਦਿਆਂ ਨੇ ਰੁਪਈਏ ਤੇ ਮੋਹਰਾਂ ਉਹਨੂੰ ਦਿੱਤੀਆਂ ਸੀ। ਮਹਾਰਾਜ ਨੇ ਕਿਹਾ ਸੀਗਾ, ਚੰਗਾ, ਤੁਸੀਂ ਇਹ ਗਲਤੀ ਕੀਤੀ ਆ, ਸਾਡਾ ਬਚਨ ਨਹੀਂ ਮੰਨਿਆ, ਤੁਸੀਂ ਸਾਰੇ ਖੋਟੇ ਹੋ। ਇਹ ਬਚਨ ਸੱਤਵੇਂ ਪਾਤਸ਼ਾਹ ਜੀ ਨੇ ਕੀਤੇ ਸੀਗੇ। ਭਾਈ ਦਇਆ ਸਿੰਘ ਜੀ ਨੇ ਜਿਸ ਵਕਤ ਸੀਸ ਦਿੱਤਾ, ਉਸ ਵਕਤ ਲਾਹੌਰੀਏ ਬਖਸ਼ ਦਿੱਤੇ ਗਏ ਸੀਗੇ। ਇਹ ਭਾਈ ਦਇਆ ਸਿੰਘ ਜੀ ਨੇ ਬਖਸ਼ਾ ਲਏ ਸੀਗੇ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਹੜੇ ਰਾਮ ਰਾਈਏ ਡੇਹਰਾਦੂਨ ਵੱਲ ਵੱਧ ਰਹਿੰਦੇ ਆ, ਕਿਉਂਕਿ ਬਾਬਾ ਰਾਮ ਰਾਏ ਜੀ ਡੇਹਰਾਦੂਨ ਜਾ ਕੇ ਵਸ ਗਏ ਸੀਗੇ, ਉੱਥੇ ਬਾਹਲੇ ਇਹਨਾਂ ਨੇ ਬਣਾ ਲਏ ਸੀ ਆਪਣੇ ਮਸੰਦ, ਤਾਂ ਉਹ ਗੁਰੂ ਗਰੀਬ ਨਵਾਜ ਜੀ ਦੇ ਛੇਕੇ ਹੋਏ ਆ। ਹਾਂ, ਜੇਕਰ ਕੋਈ ਗਲਤੀ ਮੰਨ ਕੇ ਸ਼ਰਨ ਪੈ ਜਾਵੇ, ਸਤਿਗੁਰੂ ਮਹਾਰਾਜ ਜੀ ਦਾ ਅੰਮ੍ਰਿਤ ਪਾਨ ਕਰ ਲਵੇ, ਖੰਡੇ ਦੀ ਪੌਲ ਲੈ ਲਵੇ, ਫਿਰ ਗੱਲ ਹੋਰ। ਸ਼ਰਨ ਪਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ ਲੈਂਦੇ, ਆਪਾਂ ਇਤਿਹਾਸ ਵਿੱਚੋਂ ਪੜ੍ਹਦੇ ਸੁਣਦੇ ਰਹਿੰਦੇ ਹਾਂ। ਪਰ ਰਾਮ ਰਾਈਏ ਜਿਹੜੇ ਹਨ, ਕੇਵਲ ਬਾਬਾ ਰਾਮ ਰਾਏ ਦੇ ਹੀ ਸਿੱਖ ਬਣੇ ਹੋਏ ਆ, ਉਹਨਾਂ ਦੇ ਮਸੰਦ ਨੇ, ਉਹਨਾਂ ਨਾਲ ਨਹੀਂ ਆਪਾਂ ਵਰਤਣਾ ਕਦੇ ਵੀ ਭੁੱਲ ਕੇ। ਅੱਗੇ ਹੁਣ ਅੱਠਵੀਂ ਤਰ੍ਹਾਂ ਦੇ ਲੋਕ ਉਹ ਕਿਹੜੇ ਆ? ਮਹਾਰਾਜ ਨੇ ਕਿਹਾ ਸੀਗਾ ਧੀਰ ਮੱਲੀਏ।
ਜਿਹੜੇ ਕਿ ਦੁਆਬੇ ਵਾਲੇ ਕਰਤਾਰਪੁਰੀਏ ਸੋਢੀ ਹਨ ਤੇ ਬਾਬਾ ਵਡਭਾਗ ਸਿੰਘ ਦੇ ਚੇਲੇ ਹਨ, ਜਿਹੜੇ ਉਹਦੇ ਡੇਰੇ ਕੋਲ ਜਾਂਦੇ ਆ। ਹੁਣ ਇੱਥੇ ਇਤਿਹਾਸ ਵਿੱਚੋਂ ਮੈਂ ਤੁਹਾਨੂੰ ਕੁਝ ਸੁਣਾਉਣਾ ਹਾਂ, ਸਾਰੀ ਪੂਰਨ ਰੂਪ ਦੇ ਵਿੱਚ ਗੱਲ ਸਮਝ ਆਵੇਗੀ। ਜਦੋਂ ਜਿਸ ਵਕਤ 12 ਮਿਸਲਾਂ ਦੇ ਜੱਥੇ ਹੁੰਦੇ ਸੀਗੇ, ਉਦੋਂ ਫਿਰ ਜਲੰਧਰ ਦਾ ਸੂਬਾ ਸੀਗਾ, ਉਹਨੇ ਗੁਰਦੁਆਰਾ ਥੰਮ੍ਹ ਸਾਹਿਬ ਦੀ ਬੇਅਦਬੀ ਕੀਤੀ ਸੀਗੀ, ਉਹਨੂੰ ਸਾੜ ਦਿੱਤਾ ਸੀਗਾ। ਤੇ ਉਦੋਂ ਫਿਰ ਵਡਭਾਗ ਸਿੰਘ ਜੀ ਨੂੰ ਸਿੰਘਾਂ ਨੇ ਅੰਮ੍ਰਿਤ ਛਕਾਇਆ ਸੀਗਾ। ਉਹ ਧੀਰ ਮੱਲੀਆਂ ਵਿੱਚੋਂ ਪਹਿਲਾ ਸਿੰਘ ਸਜਿਆ ਸੀ। ਉਹ ਤੁਰਕਾਂ ਦੇ ਦਲ ਤੋਂ ਡਰਦਾ ਨਾ ਤਾਂ ਖਾਲਸੇ ਦੇ ਪਾਸ ਜੋ ਜੰਗਲਾਂ ਦੇ ਵਿੱਚ ਰਹਿੰਦੇ ਸੀ ਪਤਾ ਦੇ ਸਕਿਆ ਤੇ ਨਾ ਹੀ ਆਪ ਹਿੰਮਤ ਕਰਕੇ ਸੀਸ ਵਾਰ ਕੇ ਤੇ ਉਹ ਕੁਰਬਾਨੀ ਕਰ ਸਕਿਆ। ਜਲੰਧਰ ਦੇ ਸੂਬੇ ਨੇ ਥੰਮ੍ਹ ਸਾਹਿਬ ਨੂੰ ਸਾੜਿਆ ਸੀ, ਗੁਰੂ ਕੇ ਅਸਥਾਨਾਂ ਦੀ ਬੇਅਦਬੀ ਕੀਤੀ ਸੀਗੀ। ਫੇਰ ਇਹ ਬਾਬਾ ਵਡਭਾਗ ਸਿੰਘ ਜੀ, ਜਿਨ੍ਹਾਂ ਨੂੰ ਕਈ ਲੋਕ ਮੰਨਦੇ ਵੀ ਆ, ਇਹ ਪਹਾੜਾਂ ਵਿੱਚ ਚਲੇ ਗਏ। ਉੱਥੇ ਜਾ ਕੇ ਭੂਤ ਪ੍ਰੇਤ ਇਹਨਾਂ ਨੇ ਕੱਢਣੇ ਸ਼ੁਰੂ ਕਰ ਦਿੱਤੇ ਤੇ ਇਹ ਧੀਰ ਮੱਲੀਏ ਜਿਹੜੇ ਆ ਅਸਲ ਦੇ ਵਿੱਚ ਤਿਆਗੇ ਹੋਏ ਆ, ਕਿਉਂਕਿ ਪਹਿਲਾਂ ਧੀਰ ਮੱਲ ਗੱਦੀ ਲਾ ਕੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਕੀਰਤਪੁਰ ਸਾਹਿਬ ਵੀ ਵਹਿ ਗਿਆ ਸੀਗਾ, ਆਪ ਗੱਦੀ ਲਾ ਲਈ ਸੀ ਉਹਨੇ। ਉਦੋਂ ਵੀ ਸਿੱਖਾਂ ਨੇ ਸਤਿਗੁਰੂ ਸਾਹਿਬ ਜੀ ਦੀ ਆਗਿਆ ਦੇ ਨਾਲ ਕਿਸੇ ਦਾ ਚੌਰ ਖੋਹ ਲਿਆ, ਕਿਸੇ ਨੇ ਧੱਕੇ ਦੇ ਕੇ ਉਹਨੂੰ ਗੱਦੀ ਤੋਂ ਉਠਾ ਕੇ ਕੀਰਤਪੁਰ ਸਾਹਿਬ ਤੋਂ ਕੱਢ ਦਿੱਤਾ ਸੀ ਬਾਹਰ। ਇਸੇ ਕਰਕੇ ਜਿਹੜੇ ਧੀਰ ਮੱਲੀਏ ਆ ਨਾ, ਬੇਮੁਖ ਆ। ਫਿਰ ਤੁਰਕਾਂ ਦੇ ਨਾਲ ਇਹਨਾਂ ਨੇ ਮਿਲਾਪ ਕੀਤਾ। ਇਹ ਬਾਬਾ ਧੀਰ ਮੱਲ ਨੇ ਪੈਂਦੇ ਖਾਂ ਨੂੰ ਲਿਖਿਆ, ਮੈਨੂੰ ਰੱਖ ਲਓ, ਜੇਕਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤੁਸਾਂ ਨੇ ਜਿੱਤਣਾ, ਮੈਨੂੰ ਕੁਝ ਨਾ ਕਹੋ। ਇਹੋ ਜਿਹੀਆਂ ਗੱਲਾਂ ਕਰਦਾ ਰਿਹਾ। ਤੇ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਵੀ ਗੋਲੀ ਇਹਨਾਂ ਨੇ ਸ਼ੀਂਹੇ ਮਸੰਦ ਤੋਂ ਕਹਿ ਕੇ ਚਲਵਾਈ ਸੀਗੀ। ਸਾਧ ਸੰਗਤ ਜੀ, ਇਹਨਾਂ ਦਾ ਵਸਾਹ ਨਹੀਂ ਕਰਨਾ। ਜੇ ਅੰਮ੍ਰਿਤ ਛਕ ਲੈਣ, ਰਹਿਤ ਰੱਖਣ, ਫੇਰ ਆਪਣੇ ਭਾਈ ਆ। ਫੇਰ ਇਹਨਾਂ ਨੂੰ ਆਪਣੇ ਨਾਲ ਮਹਾਰਾਜ ਨੇ ਆਖਿਆ ਸੀ ਮਿਲਾ ਲੈਣਾ, ਪਰ ਇਸ ਤੋਂ ਬਿਨਾਂ ਨਹੀਂ ਜੀ। ਕਦੇ ਵੀ ਇਹਨਾਂ ਦਾ ਵਸਾਹ ਨਹੀਂ ਕਰਨਾ, ਕਦੇ ਵੀ ਇਹਨਾਂ ਤੇ ਯਕੀਨ ਨਹੀਂ ਕਰਨਾ। ਮੈਂ ਜੋ ਇਤਿਹਾਸ ਵਿੱਚ ਦਸਵੇਂ ਪਾਤਸ਼ਾਹ ਜੀ ਵੱਲੋਂ ਕਿਹਾ ਗਿਆ, ਕਿੰਨਾ ਕਿੰਨਾ ਨਾਲ ਮੇਲ ਨਹੀਂ ਰੱਖਣਾ, ਸਿਰਫ ਉਹੀ ਆਪ ਜੀ ਨੂੰ ਸਰਵਣ ਕਰਵਾ ਰਿਹਾ। ਸੁਣ ਕੇ ਤੁਹਾਡੇ ਮਨ ਵਿੱਚ ਜੇ ਸ਼ੰਕੇ ਆਉਣਗੇ ਤੇ ਉਹ ਤੁਸੀਂ ਜਾਣਦੇ ਹੋ ਵੀ ਕਿਉਂ ਆਉਂਦੇ ਆ। ਗੁਰੂ ਨੇ ਜਿਸ ਪਾਸੇ ਜਾਣ ਤੋਂ ਰੋਕ ਦਿੱਤਾ, ਉੱਥੇ ਸਾਨੂੰ ਜਾਣਾ ਨਹੀਂ ਚਾਹੀਦਾ। ਗੁਰੂ ਦਾ ਬਚਨ ਮੰਨਣ ਦੇ ਵਿੱਚ ਹੀ ਸਾਡਾ ਭਲਾ ਹੁੰਦਾ। ਜਿਹੜੇ ਲੋਕ ਕਿੰਤੂ ਪਰੰਤੂ ਕਰਦੇ ਆ ਗੁਰੂ ਮਹਾਰਾਜ ਜੀ ਦੇ ਬਚਨਾਂ ਤੇ, ਉਹਨਾਂ ਦਾ ਕਿਵੇਂ ਭਲਾ ਹੋ ਸਕਦਾ? ਉਹਨਾਂ ਨੂੰ ਹੋਰ ਚੀਜ਼ਾਂ ਤਾਂ ਮਿਲ ਸਕਦੀਆਂ ਨੇ, ਹੋਰ ਦਾਤਾਂ ਤਾਂ ਬਹੁਤ ਮਿਲ ਸਕਦੀਆਂ ਨੇ ਹੋਰ ਕਿਸੇ ਦਰ ਤੋਂ, ਘਰ ਤੋਂ, ਪਰ ਮੁਕਤੀ ਨਹੀਂ ਮਿਲ ਸਕਦੀ। ਆਓ ਅੱਗੇ ਜਾਣੀਏ ਉਹ ਨੌਵੀਂ ਤਰ੍ਹਾਂ ਦੇ ਲੋਕ ਜਿਨ੍ਹਾਂ ਦੇ ਨਾਲ ਮਹਾਰਾਜ ਨੇ ਕਿਹਾ ਮੇਲ ਨਹੀਂ ਰੱਖਣਾ। ਉਹ ਕੌਣ ਨੇ ਜੀ? ਉਹ ਆ ਮਸੰਦ। ਮਸੰਦ ਕੌਣ ਆ? ਜਿਹੜੇ ਗੁਰੂ ਘਰ ਦੀ ਕਾਰ ਭੇਟਾ ਆਪਣੇ ਕਬਜ਼ੇ ਵਿੱਚ ਲੈ ਲੈਂਦੇ ਆ, ਆਪਣੇ ਹਿੱਤ ਲਈ ਵਰਤਦੇ ਆ, ਸਤਿਗੁਰਾਂ ਦੇ ਨਾਮ ਤੇ ਉਗਰਾਹੀ ਕਰੀ ਜਾਂਦੇ ਆ, ਆਪਦੇ ਕੋਲ ਰੱਖਦੇ ਆ, ਆਪਣੇ ਨਿੱਜ ਲਈ, ਆਪਣੇ ਕੰਮਾਂ ਲਈ ਵਰਤਦੇ ਆ, ਉਹ ਮਸੰਦ ਆ। ਦਸਵੇਂ ਪਾਤਸ਼ਾਹ ਜੀ ਨੇ ਇਹਨਾਂ ਮਸੰਦਾਂ ਨੂੰ ਸਜ਼ਾ ਵੀ ਦਿੱਤੀ ਆ, ਤੇਲ ਦੇ ਵਿੱਚ ਸਾੜਿਆ ਵੀ ਸੀਗਾ। ਅੱਜ ਅਸੀਂ ਵੇਖਦੇ ਹਾਂ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਆ। ਮਹਾਰਾਜ ਨੇ ਆਖਿਆ ਸੀ, ਭਾਈ ਇਹਨਾਂ ਦੇ ਨਾਲ ਨਾਤਾ ਨਹੀਂ ਰੱਖਣਾ, ਇਹਨਾਂ ਮਸੰਦਾਂ ਦੇ ਨਾਲ ਕਦੇ ਮੇਲ ਨਹੀਂ ਕਰਨਾ। ਮਸੰਦ ਪ੍ਰਥਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਸ਼ੁਰੂ ਕੀਤੀ ਸੀ। ਹੌਲੀ ਹੌਲੀ ਇਹ ਪ੍ਰਚਾਰਕ ਬਣੇ, ਪ੍ਰਚਾਰਕਾਂ ਤੋਂ ਬਾਅਦ ਕਾਰ ਭੇਟਾ ਇਕੱਠੀ ਕਰਨ ਲੱਗੇ। ਫਿਰ ਦਸਵੇਂ ਪਾਤਸ਼ਾਹ ਜੀ ਤੱਕ ਆਉਂਦਿਆਂ ਆਉਂਦਿਆਂ ਇਹਨਾਂ 'ਚ ਗਿਰਾਵਟ ਬੜੀ ਆ ਗਈ। ਤਾਂ ਕਰਕੇ ਮਹਾਰਾਜ ਨੇ ਇਹਨਾਂ ਨਾਲੋਂ ਨਾਤਾ ਤੋੜਨ ਲਈ ਸਾਨੂੰ ਕਹਿ ਦਿੱਤਾ ਸੀ। ਪਹਿਲਾਂ ਚੰਗੇ ਮਸੰਦ ਵੀ ਹੁੰਦੇ ਸੀ, ਉਹ ਪਿੰਡਾਂ ਪਿੰਡਾਂ 'ਚ ਜਾ ਕੇ ਪ੍ਰਚਾਰ ਵੀ ਕਰਿਆ ਕਰਦੇ, ਸੰਗਤ ਵਿੱਚ ਪ੍ਰੇਮ ਵੀ ਵਧਾਉਂਦੇ। ਹੌਲੀ ਹੌਲੀ ਫਿਰ ਇਹਨਾਂ ਨੇ ਆਪਦਾ ਸੁਭਾਅ ਬਦਲ ਲਿਆ, ਹਉਮੈ ਆ ਗਈ, ਹੰਕਾਰ ਆ ਗਿਆ। ਮਹਾਰਾਜ ਨੇ ਆਖਿਆ ਫਿਰ ਭਾਈ ਇਹਨਾਂ ਨਾਲ ਮੇਲ ਨਹੀਂ ਕਰਨਾ। ਅੱਗੇ 10ਵੀਂ ਤਰ੍ਹਾਂ ਦੇ ਲੋਕ, ਇਹਨਾਂ ਨੂੰ ਹਿੰਦਾਲੀਏ ਜਾਂ ਗੰਗੂ ਸ਼ਾਹੀਏ ਵੀ ਕਿਹਾ ਜਾਂਦਾ। ਇਹ ਕੌਣ ਆ? ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚਲਾਉਣ ਵਾਲਾ ਜਿਹੜਾ ਸ਼ੀਂਹਾ ਸੀ ਨਾ, ਉਹਦੀ ਬੰਸ ਵਿੱਚੋਂ ਜਿਹੜੇ ਹਨ, ਗੁਰੂ ਸਾਹਿਬ ਜੀ ਤੋਂ ਬੇਮੁਖ ਆ, ਜਿਨ੍ਹਾਂ ਨੇ ਜਨਮ ਸਾਖੀ ਗੁਰੂ ਨਾਨਕ ਸਾਹਿਬ ਜੀ ਦੀ ਵਿਗਾੜ ਦਿੱਤੀ, ਜਿਨ੍ਹਾਂ ਨੇ ਮਿਲਾਵਟ ਕੀਤੀ ਬਾਣੀ ਵਿੱਚ, ਹਿੰਦਾਲੀਏ ਵਰਗੇ, ਜਿਨ੍ਹਾਂ ਨੇ ਸਿੰਘਾਂ ਸਿੰਘਣੀਆਂ ਨੂੰ ਪਕੜਾ ਕੇ ਜੇਲ੍ਹਾਂ ਵਿੱਚ ਸ਼ਹੀਦ ਕਰਵਾਇਆ, ਇਹਨਾਂ ਦਾ ਵਿਸਾਹ ਨਹੀਂ ਕਰਨਾ। ਗੁਰਮੁਖ ਪਿਆਰਿਓ, ਹਾਂ, ਇੱਥੇ ਮੈਂ ਕਹਿ ਰਿਹਾ ਵਾਰ-ਵਾਰ, ਇਹ ਰਹਿਤ ਮਰਿਆਦਾ ਵਿੱਚ ਹੈ ਵੀ ਜੇ ਸਿੱਖੀ ਨੂੰ ਧਾਰਨ ਕਰ ਲੈਣ, ਅੰਮ੍ਰਿਤ ਛਕ ਲੈਣ, ਰਹਿਤ ਰੱਖਣ, ਫਿਰ ਸਾਡੇ ਗੁਰ ਭਾਈ ਆ। ਮਹਾਰਾਜ ਨੇ ਇਹ 10 ਤਰ੍ਹਾਂ ਦੇ ਲੋਕ ਕਹੇ ਸੀ ਇਤਿਹਾਸ ਦੇ ਵਿੱਚ, ਜਿਨ੍ਹਾਂ ਨੂੰ ਮਹਾਰਾਜ ਨੇ ਕਿਹਾ, ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਇਹੋ ਜਿਹੇ ਲੋਕਾਂ ਨਾਲੋਂ ਪ੍ਰੀਤ ਜਿਹੜੀ ਆ ਟੁੱਟੀ ਹੀ ਸਾਡੀ ਭਲੀ ਆ। ਗੁਰੂ ਪਿਆਰਿਓ, ਠੰਡਾ ਕੋਲਾ ਆਪਾਂ ਹੱਥ ਤੇ ਰੱਖ ਲਈਏ, ਹੱਥ ਨੂੰ ਕਾਲਾ ਕਰ ਦੇਗਾ, ਗਰਮ ਰੱਖ ਲਈਏ ਤਲੀ ਮਚਾ ਦੇਗਾ, ਹੱਥ ਨੂੰ ਮਚਾ ਦੇਵੇਗਾ, ਸਾੜ ਕੇ ਰੱਖ ਦੇਵੇਗਾ। ਤੇ ਆਪਾਂ ਵੇਖਦੇ ਹਾਂ ਕਿ ਜੇਕਰ ਕੁੱਤਾ ਪਿਆਰ ਨਾਲ ਚੱਟ ਜੇ ਤੇ ਫਿਰ ਵੀ ਸਾਨੂੰ ਇਸ਼ਨਾਨ ਕਰਨਾ ਪੈਂਦਾ, ਗੁੱਸੇ ਨਾਲ ਆ ਕੇ ਵੱਢ ਜੇ, ਵੈਦ ਹਕੀਮਾਂ ਕੋਲ ਜਾ ਕੇ, ਡਾਕਟਰਾਂ ਕੋਲ ਜਾ ਕੇ ਟੀਕੇ ਲਵਾਉਣੇ ਪੈਂਦੇ ਆ। ਤੇ ਐਵੇਂ ਹੀ ਘੜੇ ਨੂੰ ਚੁੱਕ ਕੇ ਪੱਥਰ ਤੇ ਸੁੱਟ ਦੋ, ਚਾਹੇ ਪੱਥਰ ਨੂੰ ਚੁੱਕ ਕੇ ਘੜੇ ਤੇ ਸੁੱਟ ਦੋ, ਨੁਕਸਾਨ ਕਿਹਦਾ ਹੋਵੇਗਾ? ਟੁੱਟਣਾ ਤਾਂ ਘੜੇ ਨੇ ਹੀ ਆ ਨਾ। ਐਵੇਂ ਇਹਨਾਂ ਬੁਰੇ ਲੋਕਾਂ ਨਾਲ ਯਾਰੀ ਵੀ ਮਾੜੀ ਹੁੰਦੀ ਆ, ਇਹਨਾਂ ਨਾਲ ਦੋਸਤੀ ਵੀ ਮਾੜੀ ਹੁੰਦੀ, ਇਹਨਾਂ ਨਾਲ ਦੁਸ਼ਮਣੀ ਵੀ ਮਾੜੀ ਹੁੰਦੀ ਆ। ਦੋਨੋਂ ਤਰੀਕਿਆਂ ਨਾਲ ਹੀ ਇਹਨਾਂ ਦਾ ਵਸਾਹ ਨਹੀਂ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਦੋਸਤੀ ਵੀ ਮਾੜੀ, ਇਹਨਾਂ ਨਾਲ ਦੁਸ਼ਮਣੀ ਵੀ ਮਾੜੀ, ਤਾਂ ਇਹਨਾਂ ਤੋਂ ਸਦਾ ਹੀ ਦੂਰੀ ਬਣਾ ਕੇ ਰੱਖਣੀ ਆ। ਇੱਥੇ ਹੋ ਸਕਦਾ ਕਿਸੇ ਇਹੋ ਜਿਹੇ ਲੋਕਾਂ ਨਾਲ ਤੁਹਾਡਾ ਮੇਲ ਹੋਵੇ, ਤੁਹਾਨੂੰ ਉਹ ਠੀਕ ਲੱਗ ਸਕਦੇ ਆ, ਤੁਹਾਨੂੰ ਲੱਗਦਾ ਵੀ ਉਹ ਠੀਕ ਨੇ, ਪਰ ਗੁਰੂ ਸਾਹਿਬ ਨੇ ਤਾਂ ਮਨ੍ਹਾ ਕੀਤਾ ਨਾ।
ਮੇਲ ਨਹੀਂ ਕਰਨਾ, ਇਹਨਾਂ ਦਾ ਵਸਾਹ ਨਹੀਂ ਕਰਨਾ। ਮਹਾਰਾਜ ਨੇ ਦੋ ਸ਼ਬਦ ਵਰਤੇ ਆ, ਤੇ ਜੇ ਅਸੀਂ ਕਰਦੇ ਹਾਂ, ਅਸੀਂ ਵੀ ਗੁਰੂ ਘਰ ਦੇ ਦੇਣਦਾਰ ਹਾਂ, ਦੋਖੀ ਹਾਂ। ਮੈਂ ਤਾਂ ਆਪ ਜੀ ਨੂੰ ਕਹੂੰਗਾ, ਇਤਿਹਾਸ ਵਿੱਚੋਂ ਸਾਖੀਆਂ ਪੜ੍ਹੋ। ਜੋ ਵੀ ਇੱਥੇ ਕਿਹਾ ਗਿਆ ਹੈ, ਉਹ ਗੁਰਬਾਣੀ ਪਾਠ ਦਰਪਣ ਇੱਕ ਗ੍ਰੰਥ ਹੈ ਗੁਰਮੁਖ ਪਿਆਰਿਓ, ਦਮਦਮੀ ਟਕਸਾਲ ਦਾ। ਮੈਂ ਕੋਈ ਆਪਣੇ ਕੋਲੋਂ ਨਹੀਂ ਕਿਹਾ, ਇਹ ਤੇ ਸਰੋਤ ਦੱਸਣਾ ਮੈਂ ਲਾਜ਼ਮੀ ਸਮਝਦਾ। ਉਹਦੇ ਵਿੱਚ ਸਾਰਾ ਕੁਝ ਜੋ ਲਿਖਿਆ ਹੈ, ਉਸੇ ਤਰ੍ਹਾਂ ਹੀ ਆਪ ਜੀ ਨੂੰ ਸਰਵਣ ਕਰਵਾਇਆ ਗਿਆ। ਜੇ ਆਪ ਜੀ ਨੂੰ ਸ਼ੰਕਾ ਹੋਵੇ, ਇਹ ਗੁਰਬਾਣੀ ਪਾਠ ਦਰਪਣ, ਇਹ ਗ੍ਰੰਥ ਲਿਆ ਕੇ ਆਪ ਜੀ ਪੜ੍ਹ ਸਕਦੇ ਹੋ। ਇਹ ਦਮਦਮੀ ਟਕਸਾਲ ਵੱਲੋਂ ਛਾਪਿਆ ਗਿਆ ਪੁਰਾਣਾ ਗ੍ਰੰਥ ਹੈ। ਇਹਦੇ ਵਿੱਚ ਪੂਰਨ ਰੂਪ ਵਿੱਚ ਰਹਿਤ ਮਰਿਆਦਾ, ਦਸਵੇਂ ਪਾਤਸ਼ਾਹ ਜੀ ਦੇ ਜੋ ਬਚਨ ਹੋਏ ਦਮਦਮਾ ਸਾਹਿਬ ਦੀ ਧਰਤੀ ਤੇ, ਮਹਾਰਾਜ ਨੇ ਕਿਸ ਤਰ੍ਹਾਂ ਸਿੰਘਾਂ ਨੂੰ ਬਾਣੀ ਪੜ੍ਹਾਈ, ਅਰਥ ਕਰਵਾਏ, 48 ਸਿੰਘਾਂ ਨੂੰ ਕਿਸ ਤਰ੍ਹਾਂ ਬ੍ਰਹਮ ਗਿਆਨੀ ਬਣਾ ਦਿੱਤਾ ਮਹਾਰਾਜ ਨੇ, ਗਿਆਨ ਕਰਵਾਇਆ, ਵੱਖ-ਵੱਖ ਇਲਾਕਿਆਂ ਵਿੱਚ ਭੇਜਿਆ ਕਿ ਸਿੱਖੀ ਦਾ ਪ੍ਰਚਾਰ ਕਰੋ। ਇਸ ਤੋਂ ਇਲਾਵਾ ਆਨੰਦ ਕਾਰਜ ਦੀ ਕੀ ਮਰਿਆਦਾ ਹੁੰਦੀ ਆ, ਮ੍ਰਿਤਕ ਸੰਸਕਾਰ ਕੀ ਮਰਿਆਦਾ ਹੁੰਦੀ ਆ, ਕੜਾਹ ਪ੍ਰਸ਼ਾਦ ਕਿਸ ਤਰ੍ਹਾਂ ਬਣਾਉਣਾ ਚਾਹੀਦਾ, ਸਾਰੀ ਮਰਿਆਦਾ ਲਿਖੀ ਹੋਈ ਆ। ਪਾਠ ਕਿਸ ਤਰ੍ਹਾਂ ਪੜ੍ਹਨਾ ਚਾਹੀਦਾ। ਤਾਂ ਸਾਨੂੰ ਇਹੋ ਜਿਹੇ ਜਿਹੜੇ ਗ੍ਰੰਥ ਆ, ਉਹਨਾਂ ਨੂੰ ਜ਼ਰੂਰ ਪੜ੍ਹਨਾ ਚਾਹੀਦਾ। ਸਾਨੂੰ ਰਹਿਤ ਮਰਿਆਦਾ ਬਾਰੇ ਪਤਾ ਲੱਗਦਾ। ਰਹਿਤ ਆਂ ਤੇ ਅਸੀਂ ਸਿੱਖ ਆਂ, ਰਹਿਤ ਬਿਨਾਂ ਸਿੱਖ ਨਾਹਿ ਕਹਾਵੈ, ਰਹਿਤ ਬਿਨਾਂ ਦਰ ਚੋਟਾਂ ਖਾਵੈ। ਤਾਂ ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ ਸੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਇਹ ਮੋਨੇ, ਇਹ ਰੋਡੇ, ਇਹ ਸਰਗੁਮ, ਇਹ ਨੜੀ ਮਾਰ, ਇਹ ਕੁੜੀਆਂ ਵੇਚਣ ਵਾਲੇ, ਇਹ ਕੁੜੀ ਮਾਰ, ਇਹ ਮੀਣੇ, ਇਹ ਰਾਮ ਰਾਹੀਏ, ਇਹ ਧੀਰ ਮੱਲੀਏ, ਇਹ ਮਸੰਦ, ਇਹ ਗੰਗੂ ਸ਼ਾਹੀਏ, ਹਿੰਦਾਲੀਏ, ਇਹਨਾਂ ਦੇ ਨਾਲ ਕਦੇ ਵੀ 10 ਜਿਹੜੇ ਆ ਨਾ ਗੁਰਮੁਖ ਪਿਆਰੋ, ਮੈਂ ਨਾਮ ਲਿਆ, ਇਹਨਾਂ ਦਾ ਵਸਾਹ ਨਹੀਂ ਕਰਨਾ, ਇਹਨਾਂ ਦੇ ਨਾਲ ਮੇਲ ਨਹੀਂ ਕਰਨਾ। ਇਹ ਕੋਈ ਆਪਣੇ ਕੋਲੋਂ ਬਚਨ ਨਹੀਂ, ਇਹ ਦਸਵੇਂ ਪਾਤਸ਼ਾਹ ਜੀ ਦੇ ਹੀ ਬਚਨ ਹਨ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ। ਆਓ ਜੀ, ਅਸੀਂ ਵੀ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸੰਗਤ ਦੀ ਸ਼ਾਨ, ਗੁਰੂ ਦੀ ਸ਼ਾਨ ਬੜੀ ਉੱਚੀ ਹੈ। ਬੋਲਦਿਆਂ ਤੋਂ ਇੱਕ ਨਹੀਂ, ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਬਖਸ਼ ਲੈਣ, ਭੁੱਲ ਚੁੱਕ ਦੀ ਖਿਮਾ ਜੀ।
ਜ਼ਕਰੀਆ, ਇਹਦੇ 'ਚ ਤੇ ਕਾਫੀ ਜ਼ਿਆਦਾ ਐਸੇ ਲੋਕਾਂ ਦਾ ਵੀ ਇਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੇ ਮਤਲਬ ਕਿ ਆਪਣੇ ਇਸਲਾਮ 'ਚ ਵੀ ਜਿਨ੍ਹਾਂ ਨੂੰ ਚੰਗਾ ਨਹੀਂ
ਪਹਿਲੇ ਚਾਰ ਤੋਂ ਪੰਜ ਜਿਹੜੇ ਸੀ ਨਾ, ਹਾਂਜੀ, ਉਹ ਇਹ ਹੀ ਸੀ।
ਹਾਂ ਜੀ, ਕਿ ਜਿਨ੍ਹਾਂ ਨੂੰ ਇਸਲਾਮ 'ਚ ਵੀ ਇੰਨਾ ਅੱਛਾ ਨਹੀਂ
ਯਾਨੀ ਕਿ ਜਿਹੜੇ
ਮੋਨੇ ਨੇ।
ਮੋਨੇ ਨੇ ਤੇ ਰੋਡੇ ਨੇ।
ਹਾਂਜੀ।
ਠੀਕ ਹੈ।
ਤੇ ਇਸਲਾਮ 'ਚ ਵੀ ਦਾੜ੍ਹੀ ਕਟਾਣਾ ਮਨ੍ਹਾ ਏ, ਲੇਕਿਨ ਇਹ ਗੱਲ ਹੈ ਕਿ ਸੁੰਨਤ ਇਹ ਵੇ ਤੇ ਲੇਕਿਨ ਮਤਲਬ ਕਿ ਜਿਵੇਂ ਹੁਣ ਸਿੱਖਾਂ ਦੇ ਵਿੱਚ ਵੀ ਬੜੇ ਲੋਕ ਜਿਵੇਂ ਜਿਹੜੇ ਅੰਮ੍ਰਿਤਪਾਨ ਨਹੀਂ ਕਰਦੇ ਤੇ ਦਾੜ੍ਹੀ ਕਟਾ ਲੈਂਦੇ ਨੇ, ਤੇ ਉਹ ਮਤਲਬ ਕਿ ਓਨਾ ਸਖਤ ਰੂਲ ਨਹੀਂ ਗਾ।
ਸੁੰਨਤ ਨਬਵੀ ਹੈ ਨਾ।
ਹਾਂ। ਤੇ ਦੂਸਰਾ ਇੱਕ ਜਿਹੜਾ ਖਾਸ ਤੌਰ ਤੇ ਨੜੀ ਮਾਰ ਜਿਹੜਾ ਮਤਲਬ ਕਿ ਨਸ਼ਾ ਕਰਨ ਵਾਲੇ ਲੋਕ,
ਹੁੱਕਾ ਪੀਣ ਵਾਲੇ, ਸਿਗਰਟ ਪੀਣ ਵਾਲੇ, ਬੀੜੀ ਪੀਣ ਵਾਲੇ।
ਹਾਂਜੀ, ਹੁੱਕਾ ਤੇ ਜਾਂ ਸਿਗਰਟ ਤੇ ਇਸ ਲਈ ਇਸਲਾਮ 'ਚ ਅਸੀਂ ਇੱਕ ਸਮਝਨੇ ਆਂ ਕਿ ਵੀ ਮਨ੍ਹਾ ਹੋਏਗੀ, ਕਹਿੰਦੇ ਨੇ ਕਿ ਵੀ ਮਨ੍ਹਾ ਨਹੀਂ ਗੀ, ਲੇਕਿਨ ਕਿਉਂਕਿ ਮੂੰਹ 'ਚੋਂ ਸਮੈਲ ਆਂਦੀ ਏ ਜਦੋਂ ਮਸਜਿਦ ਜਾਂਦੇ ਜੇ ਜਾਂ ਨਮਾਜ਼ ਪੜ੍ਹਨ ਲੱਗਦੇ ਜੇ ਨਾਲ ਦੇ ਲੋਕਾਂ ਨੂੰ, ਤੇ ਫਿਰ ਜਿਸ ਤਰ੍ਹਾਂ ਕੁੜੀ ਮਾਰ ਜਾਂ ਔਰਤਾਂ ਨੂੰ ਵੇਚ ਕੇ ਪੈਸੇ ਕਮਾਣ ਵਾਲੇ, ਕੁੜੀ ਮਾਰ।
ਫਿਰ ਅੱਧਾ ਸਿਰ ਮੁਨਾਣ ਵਾਲੇ, ਉਹ ਵੀ ਆਪਣੇ ਮੁਸਲਮਾਨਾਂ 'ਚ ਵੀ ਤੇ ਬਹੁਤ ਹੀ ਮਨ੍ਹਾ ਹੈ ਨਾ ਕਿ ਉਹ ਤੇ ਕਰਦੇ ਹੁੰਦੇ ਸੀ, ਈਸਾਈ ਇਹ ਕੰਮ ਕਰਦੇ ਨੇ, ਕ੍ਰਿਸਚੀਅਨ ਲੋਕ ਇਹ ਕੰਮ ਕਰਦੇ ਨੇ।
ਉਹ ਨਹੀਂ ਹਾਂ, ਉਹਨਾਂ 'ਚ ਬੜੇ ਲੋਕ ਕ੍ਰਿਸਚੀਅਨ 'ਚ ਐਸੇ ਵੀ ਨੇ, ਮਤਲਬ ਕਿ ਇਹ ਜਿਹੜਾ ਕਰਦੇ ਨੇ, ਉਹ ਦਰਮਿਆਨ 'ਚੋਂ ਸਰ ਮੁਨਾ ਲੈਂਦੇ ਨੇ, ਕੋਈ ਸਾਈਡਾਂ ਤੋਂ ਮੁਨਾ ਲੈਂਦੇ ਨੇ।
ਜਿਹਨੂੰ ਪੰਜਾਬੀ 'ਚ ਖੋਤਾ ਕਟਿੰਗ ਕਹਿੰਦੇ।
ਹਾਂ, ਕਹਿ ਦਿੰਦੇ ਨੇ। ਲੇਕਿਨ ਸਿੱਖਾਂ ਦੇ ਵਿੱਚ ਵੀ ਕਈ ਲੋਕ ਇਸ ਤਰ੍ਹਾਂ ਮੁਨਾ ਲੈਂਦੇ ਨੇ, ਜਿਵੇਂ ਆਪਾਂ ਉਹ
ਹਾਲਾਂਕਿ ਉਹਨਾਂ ਨੇ ਆਖਿਆ ਕਿ ਬਾਬਾ ਗੁਰੂ ਨਾਨਕ ਜੀ ਨੇ ਇਹ ਚੀਜ਼ਾਂ ਤੋਂ ਮਨ੍ਹਾ ਕੀਤਾ।
ਹਾਂ, ਜਿਵੇਂ ਉਹ ਸ਼ਿਖਰ ਧਵਨ ਆਪਾਂ ਇੱਕ ਖਿਲਾੜੀ ਵੇਖਦੇ ਹੁੰਦੇ ਸੀ।
ਉਹ ਤੇ ਹਿੰਦੂ ਨਹੀਂ ਆ?
ਨਹੀਂ, ਉਹ ਮੇਰਾ ਖਿਆਲ ਏ ਉਹ ਪੰਜਾਬੀ ਏ ਉਹ। ਅੱਛਾ। ਹਾਂ, ਸਿੱਖ ਹੈ ਕਿ ਨਹੀਂ ਆਇਆ, ਪੰਜਾਬੀ ਜ਼ਰੂਰ ਏ ਤੇ ਉਹ
ਯਾ ਅੱਜ ਕੱਲ੍ਹ ਤੁਸੀਂ ਕ੍ਰਿਕਟ ਦਾ ਹਿਸਾਬ ਲਾ ਲਓ, ਜਿਵੇਂ ਅੱਜ ਕੱਲ੍ਹ ਉਹ ਆਇਆ ਸ਼ੁਭਮਨ ਗਿੱਲ। ਹਾਂਜੀ। ਠੀਕ ਹੈ, ਫਿਰ ਅਭਿਸ਼ੇਕ ਸ਼ਰਮਾ, ਚਲੋ ਉਹ ਤੇ ਹਿੰਦੂ ਹੈ।
ਹਿੰਦੂ ਹੈ।
ਤੇ ਤੁਸੀਂ ਆਹ ਦੇਖ ਲਓ ਯਾਰ, ਆਹ ਜਿਹੜਾ ਖੱਬੂ ਬੋਲਰ ਇਹਨਾਂ ਦਾ, ਅਰਸ਼ਦੀਪ, ਉਹ ਵਾਲ ਵੂਲ ਤੇ ਉਹ ਵੀ ਕਟਾਣ ਲੱਗ ਅਰਸ਼ਦੀਪ ਦੇ ਹੈਗੇ ਨੇ, ਉਹ ਦੂਸਰਾ ਸ਼ੁਭਮਨ ਗਿੱਲ ਹੈ, ਉਹ ਤੇ ਬਿਲਕੁਲ ਹੀ ਉਹ ਪੱਪੂ ਜਿਹਾ ਬਣ ਕੇ ਰਹਿੰਦਾ।
ਅਰਸ਼ਦੀਪ ਸਿੰਘ। ਨਹੀਂ, ਅਰਸ਼ਦੀਪ ਦੇ ਤੇ ਹਾਂ, ਬਸ ਉਹ ਜ਼ਾਹਰੀ ਗੱਲ ਹੈ ਕਿ ਵੀ ਥੋੜ੍ਹੀ ਜਿਹੀ ਗੁੰਜਾਇਸ਼ ਹੈਗੀ ਤੇ
ਲੇਕਿਨ ਕਹਿਣ ਦਾ ਮਤਲਬ ਇਹ ਵੇ ਕਿ ਕੁਛ ਪਹਿਲੇ ਜਿਹੜੀਆਂ ਪੰਜ ਇਹਨਾਂ ਨੇ ਦੱਸਿਆ ਨਾ ਕਿ ਜਿਹੜੇ ਪੰਜ ਕਿਸਮ ਦੇ ਲੋਕ ਨੇ, ਉਹ ਤੇ ਤਕਰੀਬਨ ਮਿਲਦੇ ਜੁਲਦੇ ਨੇ।
ਮਿਲਦੇ ਜੁਲਦੇ ਤੇ ਇਸਲਾਮ ਦੇ
ਇਸਲਾਮ ਦੇ ਨਾਲ। ਲੇਕਿਨ ਉਸ ਤੋਂ ਬਾਅਦ ਫਿਰ ਇਹ ਉਹ ਆ ਗਏ ਜਿਹੜੇ ਯਾਨੀ ਕਿ ਗੁਰੂਆਂ ਦੇ ਵੇਲੇ 'ਚ ਉਹਨਾਂ ਨੂੰ ਤੰਗ ਕਰਦੇ ਰਹੇ ਨੇ ਜਾਂ ਡਿਫਰੈਂਟ ਕਈ ਗੁਰੂਆਂ ਦੇ ਇਹਨਾਂ ਨੇ ਹਵਾਲੇ ਦਿੱਤੇ ਕਿ ਉਹ ਗੁਰੂ ਉਸ ਵੇਲੇ ਯਾਨੀ ਕਿ ਉਹਨਾਂ ਨੂੰ ਛੱਡ ਕੇ ਚਲੇ ਗਏ ਜਾਂ ਉਹਨਾਂ ਦੇ ਨਾਲ ਦੋਗਲਾ ਪਾਲਿਸੀ ਉਹਨਾਂ ਨੇ ਕੀਤੀ।
ਕਿ ਵੀ ਇਹਨਾਂ ਲੋਕਾਂ ਨਾਲ ਇਹਤਿਆਤ ਕਰਨੀ ਚਾਹੀਦੀ, ਬਾਕੀ ਕਿਸੇ ਨੂੰ ਇਹਦੇ
ਡੇਰਿਆਂ ਡੂਰਿਆਂ ਤੋਂ ਵੀ ਮਨ੍ਹਾ ਕੀਤਾ।
ਇਹਤਿਆਤ ਕਰਨੀ ਚਾਹੀਦੀ ਹੈ, ਬਾਕੀ ਕਿਸੇ ਨੂੰ ਇਹ ਚੀਜ਼ ਚੰਗੀ ਲੱਗੇ ਜਾਂ ਨਾ ਲੱਗੇ, ਜਿਹੜੀ ਧਰਮ ਦੀਆਂ ਚੀਜ਼ਾਂ ਹੁੰਦੀਆਂ ਨੇ ਉਹ ਹੁੰਦੀਆਂ ਨੇ, ਕਿਉਂਕਿ ਉਹ ਫਿਰ ਹਰ ਤਰ੍ਹਾਂ ਦੇ ਲੋਕ ਤੇ ਹਰ ਜਗ੍ਹਾ ਤੇ ਮੌਜੂਦ ਹੁੰਦੇ ਨੇ।
ਬੰਦਾ ਕੌਣ ਹੈ? ਚੈਨਲ ਤੇ ਇਨਫੋਰਮੇਸ਼ਨ ਤੇ ਬਹੁਤ ਇਕੱਠੀ ਕੀਤੀ ਹੋਈ ਹੈ, ਬੜੀ ਮਿਹਨਤ ਕੀਤੀ ਬੰਦੇ ਨੇ, ਬੜਾ ਮੁਤਾਲਿਆ ਕੀਤਾ, ਸਟੱਡੀ ਹੈ।
ਹਾਂਜੀ, ਤੇ ਵੀਡੀਓ ਬਹੁਤ ਪਿਆਰੀ ਸੀ ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮਿਲਾਂਗੇ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।